ਹਾਂਜੀ ਸਰਦਾਰ ਜੋਰਾ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਤੁਹਾਡੇ ਮੀਡੀਆ ਰਾਹੀਂ ਬੇਨਤੀ ਕਰਦਾ, ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਪੈਲ ਹਲਕੇ ਤੋਂ ਜਿਹੜੇ ਵਿਧਾਇਕ ਨੇ ਮਨਜਿੰਦਰ ਸਿੰਘ ਗਿਆਸਪੁਰਾ, ਜਿਨ੍ਹਾਂ ਨੇ ਰਾੜਾ ਸਾਹਿਬ ਦਾ ਪੁਲ ਸੀਐਮ ਸਾਹਿਬ ਨੂੰ ਕਹਿ ਕੇ ਲਵਾਇਆ। ਇਹ ਬਹੁਤ ਚਿਰਾਂ ਤੋਂ ਸ਼ਰਧਾਲੂਆਂ ਦੀ ਮੰਗ ਸੀ, ਇਲਾਕੇ ਦੇ ਲੋਕਾਂ ਦੀ ਮੰਗ ਸੀ। ਮੈਂ ਭਗਵੰਤ ਮਾਨ ਦੀ ਮਾਤਾ ਨੂੰ ਮਿਲਿਆ ਸੀ ਉਹਨਾਂ ਦੇ ਪਿੰਡ, ਤੇ ਮੈਂ ਉਹਨਾਂ ਨੂੰ ਇਹ ਗੱਲ ਕਹੀ ਸੀ ਵੀ ਮਾਤਾ ਜੀ, ਸਾਡਾ ਪੁਲ ਰਾੜਾ ਸਾਹਿਬ ਦਾ ਲੱਗਣ ਵਾਲਾ, ਸੰਗਤਾਂ ਜਦ ਮਹਾਰਾਜ ਸਾਹਿਬ ਦੀਆਂ ਈਸ਼ਰ ਸਿੰਘ ਦੀ ਬਰਸੀ ਜਾਂ ਕਿਸ਼ਨ ਸਿੰਘ ਦੀ ਬਰਸੀ, ਇੰਗਲੈਂਡ ਤੋਂ, ਅਮਰੀਕਾ ਤੋਂ, ਕੈਨੇਡਾ ਤੋਂ, ਹੋਰ ਮੁਲਕਾਂ 'ਚੋਂ ਸ਼ਰਧਾਲੂ ਲੱਖਾਂ ਰੁਪਈਆ ਖਰਚ ਕੇ ਟਿਕਟਾਂ ਲੈ ਕੇ ਆਉਂਦੇ ਨੇ, ਵੀ ਉੱਥੇ ਬਹੁਤ ਬੁਰਾ ਹਾਲ ਆ। ਉਹ ਕਹਿੰਦੀ ਕੋਈ ਨਾ ਪੁੱਤ, ਮੈਂ ਕਹੂੰਗੀ ਉਹਨਾਂ ਨੂੰ। ਪਤਾ ਨਹੀਂ ਉਹਨਾਂ ਨੇ ਕਿਹਾ ਜਾਂ ਨਹੀਂ ਕਿਹਾ, ਭੁੱਲ ਗਏ, ਹੋਰ ਵੀ ਕੰਮ ਨੇ, ਸਰਕਾਰ ਕੋਲ ਪੈਸੇ ਦੀ ਵੀ ਕੋਈ ਕਮੀ ਆ ਜਾਂਦੀ ਸੀ। ਪਰ ਮੈਨੂੰ ਉਦੋਂ ਯਕੀਨ ਹੋ ਗਿਆ ਜਦੋਂ ਮੈਂ ਵੀਡੀਓ ਸੁਣੀ ਮਨਜਿੰਦਰ ਸਿੰਘ ਗਿਆਸਪੁਰਾ ਦੀ, ਵਿਧਾਨ ਸਭਾ 'ਚ ਉਹਨਾਂ ਨੇ ਮੁੱਦਾ ਉਠਾਇਆ ਵੀ ਸਾਡਾ ਰਾੜਾ ਸਾਹਿਬ ਦਾ ਪੁਲ ਚਾਹੀਦਾ, ਮੈਨੂੰ ਹੋਰ ਨਹੀਂ ਕੁਛ ਚਾਹੀਦਾ। ਫਿਰ ਸਾਨੂੰ ਸ਼ਰਧਾਲੂਆਂ ਨੂੰ ਯਕੀਨ ਹੋ ਗਿਆ ਵੀ ਹੁਣ ਰਾੜਾ ਸਾਹਿਬ ਦਾ ਪੁਲ ਲੱਗੂਗਾ। ਚਲੋ ਮੈਂ ਐਤਵਾਰ ਨੂੰ ਮੱਥਾ ਟੇਕਣ ਗਿਆ, ਮੈਂ ਫਿਰ ਉਹ ਨੀਂਹ ਪੱਥਰ ਵੀ ਦੇਖ ਕੇ ਆਇਆ। ਮੈਂ ਮਨਜਿੰਦਰ ਸਿੰਘ ਗਿਆਸਪੁਰੇ ਦਾ ਜਿੰਨਾ ਚਿਰ ਮੇਰੀ ਜ਼ਿੰਦਗੀ ਆ, ਮੈਂ ਉਹਦਾ ਰਿਣੀ ਵੀ ਉਹਨਾਂ ਨੇ ਇਹ ਪੁਲ ਦੀ, ਮੈਂ ਤੁਹਾਨੂੰ ਦੱਸਾਂ ਗੱਲ, ਕਟਾਣਾ ਸਾਹਿਬ ਗੁਰਦੁਆਰਾ ਸਾਹਿਬ ਦੀਆਂ ਸੰਗਤਾਂ ਇੱਧਰਲੇ ਪਿੰਡਾਂ ਦੀਆਂ ਕਹਿਣ ਲੱਗੀਆਂ ਸਰਦਾਰ ਬੇਅੰਤ ਸਿੰਘ ਨੂੰ ਵੀ ਜੀ ਅਸੀਂ ਪੁਲ ਕੰਨੀਓਂ ਬਹੁਤ ਔਖੇ ਆ। ਚਲੋ ਸਰਦਾਰ ਬੇਅੰਤ ਸਿੰਘ ਨੇ ਉਹ ਪੁਲ ਲਵਾਇਆ ਕਟਾਣਾ ਸਾਹਿਬ ਵਾਲਾ। ਜਦੋਂ ਫਿਰ ਇਲੈਕਸ਼ਨ ਚੋਣ ਆਈ ਤਾਂ 2% ਵੋਟਾਂ ਸਰਦਾਰ ਬੇਅੰਤ ਸਿੰਘ ਦੇ ਉਲਟ ਪਈਆਂ ਸੀ, 98% ਵੋਟਾਂ ਬੇਅੰਤ ਸਿੰਘ ਨੂੰ ਪਈਆਂ ਸੀ। ਲੋਕਾਂ ਨੇ ਕਹਿ ਲਓ, ਪਬਲਿਕ ਨੇ ਕਹਿ ਲਓ, ਸੰਗਤ ਨੇ ਕਹਿ ਲਓ, ਇੰਨਾ ਉਸ ਪੁਲ ਦਾ ਅਹਿਸਾਨ ਮੰਨਿਆ। ਤੇ ਫੇਰ ਆ ਸਾਡੇ ਕੋਲੇ ਸੀਲੋ ਕਲਾਂ ਤੇ ਪੱਦੀ ਪਰਲੇ ਪਾਸੇ ਆ ਸਾਡਾ ਪਿੰਡ, ਉਰਲਾ ਪਿੰਡ ਕਿਲ੍ਹਾ ਰਾਏਪੁਰ 'ਚ ਉਸ ਵੇਲੇ ਪੈਂਦਾ ਸੀ। ਇਹਨਾਂ ਸੰਗਤਾਂ ਨੇ ਕਿਹਾ ਜੀ ਵੀ ਸਾਡਾ ਪੱਦੀ ਵੱਲ ਨੂੰ ਪੁਲ ਲਾਓ। ਖੰਗੂੜਾ ਸਾਹਿਬ ਸ਼ਰੀਫ ਆਦਮੀ ਨੇ, ਉਹਨਾਂ ਨੇ ਉਹ ਪੁਲ ਲਾਤਾ ਜੀ। ਤਾਂ ਕੁਛ ਵੋਟਾਂ ਅਕਾਲੀ ਦਲ ਨੂੰ ਕਹਿ ਲਓ ਪਈਆਂ ਸੀ, ਬਾਕੀ ਸਾਰੀਆਂ ਵੋਟਾਂ ਇਸ ਹਲਕੇ ਦੀਆਂ ਖੰਗੂੜਾ ਸਾਹਿਬ ਨੂੰ ਪਈਆਂ ਸੀ। ਉਹੀ ਕੰਮ ਹੁਣ ਪਾਰਲੀਮੈਂਟ ਦੀਆਂ ਚੋਣਾਂ 'ਚ ਇੱਥੇ ਚੌਂ ਸੀਟਾਂ ਤੇ ਹੋਣਾ। ਫਤਿਹਗੜ੍ਹ ਸਾਹਿਬ 'ਚ ਤਾਂ ਇਹ ਜਗ੍ਹਾ ਪੈਂਦੀ ਓ ਪੈਂਦੀ ਆ ਰਾੜਾ ਸਾਹਿਬ ਦੀ। ਬਾਕੀ ਆਲੋਵਾਲ ਸਾਹਿਬ ਸੰਤ ਈਸ਼ਰ ਸਿੰਘ ਜੀ ਮਹਾਰਾਜ ਦਾ ਜਨਮ ਦਿਨ ਆ, ਉਹ ਵੀ ਦੁਨੀਆ ਬਹੁਤ ਆਉਂਦੀ ਆ। ਬਾਕੀ ਸਾਡਾ ਲੁਧਿਆਣਾ ਸ਼ੁਰੂ ਹੋ ਜਾਂਦਾ ਦੋ ਪਿੰਡ ਛੱਡ ਕੇ, ਕਟਾਰੀ ਤੇ ਆਪਣੇ ਲਾਪਰਾਂ, ਤੇ ਬਾਕੀ ਇੱਧਰ ਸੰਗਰੂਰ ਵਾਲੇ ਜਗੇੜੇ ਦੇ ਪੁਲ ਤੋਂ ਸ਼ੁਰੂ ਹੋ ਜਾਂਦਾ। ਤੇ ਇਹੀ ਹਾਲ ਇੱਥੇ ਹੁਣ ਹੋਣਾ। ਚਾਰ ਸੀਟਾਂ ਇਹ ਭਗਵੰਤ ਮਾਨ ਦੀ ਝੋਲੀ 'ਚ ਪੈ ਚੁੱਕੀਆਂ ਨੇ।